ਅੱਜ ਬਜਟ ਇਜਲਾਸ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਵੀ ਸ਼ੁਰੂ ਹੋ ਚੁੱਕਿਆ ਹੈ। ਦਮਦਮੀ ਟਕਸਾਲ ਦੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ ਹੈ, ਜਿਸ ਤਹਿਤ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਭਾਰੀ ਗਿਣਤੀ ਵਿੱਚ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਮੁਸਤੈਦੀ ਹੈ ਜਿਹੜੀ ਉਹ ਵਰਤੀ ਜਾ ਰਹੀ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ 2025-26 ਦਾ ਬਜਟ ਆ ਜਿਹੜਾ ਉਹ ਅੱਜ ਪੇਸ਼ ਕੀਤਾ ਜਾ ਰਿਹਾ ਹੈ। 12 ਵਜੇ ਬਜਟ ਇਜਲਾਸ ਦੀ ਸ਼ੁਰੂਆਤ ਹੋਈ ਹੈ। ਇਸ ਤੋਂ ਪਹਿਲਾਂ ਕਈ sgpc ਮੈਂਬਰਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਦਮਦਮੀ ਟਕਸਾਲ ਦੇ ਫੈਸਲੇ ਦੇ ਉੱਤੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਗੁਰਚਰਨ ਗਰੇਵਾਲ ਦਾ ਕਹਿਣਾ ਹੈ ਕਿ ਦਮਦਮੀ ਟਕਸਾਲ ਦਿੱਲੀ ਦੇ ਨਾਲ ਪਹਿਲਾਂ ਟੱਕਰ ਲੈਂਦਾ ਹੁੰਦਾ ਸੀ, ਲੇਕਿਨ ਹੁਣ ਦੇ ਇਸ ਫੈਸਲੇ ਨੂੰ ਲੈ ਕੇ ਜ਼ਰੂਰ ਸਵਾਲ ਨੇ ਜਿਹੜੇ ਉਹ ਗੁਰਚਰਨ ਗਰੇਵਾਲ ਨੇ ਚੁੱਕੇ ਨੇ। ਦੂਜੇ ਪਾਸੇ ਬੀਬੀ ਜਗੀਰ ਕੌਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਵੱਡੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਇਸ ਪੂਰੇ ਮਸਲੇ ਦੇ ਉੱਤੇ ਕੀਤੀਆਂ ਨੇ। ਤਾਂ ਜਨਰਲ ਇਜਲਾਸ ਦੇ ਵਿੱਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਆ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਪੰਥਕ ਹਲਕਿਆਂ ਦੇ ਵਿੱਚ ਵੱਡੀ ਉਥਲ-ਪੁਥਲ ਆ ਜਿਹੜੀ ਉਹ ਹੋ ਰਹੀ ਹੈ। ਤਾਂ ਦਮਦਮੀ ਟਕਸਾਲ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਅੰਮ੍ਰਿਤਸਰ ਦੇ ਵਿੱਚ ਕੀਤਾ ਜਾ ਰਿਹਾ ਹੈ। ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਅਹੁਦਿਆਂ ਉੱਤੇ ਹਟਾਉਣ ਨੂੰ ਲੈ ਕੇ ਵਿਰੋਧ ਆ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਹਾਲਾਂਕਿ ਅਕਾਲੀ ਲੀਡਰ ਨੇ ਜਿਹੜੇ ਉਹ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਦੇ ਉੱਤੇ ਵੱਡੇ ਸਵਾਲ ਚੁੱਕ ਚੁੱਕੇ ਨੇ। ਤਾਂ ਇਸ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖੋ ਵੱਖ ਮੈਂਬਰਾਂ ਦਾ, ਆਓ ਦੇਖਦੇ ਹਾਂ।
ਜਿਹੜੇ ਜਿਉਂਦੇ ਜਾਗਦੇ ਮਨੁੱਖ ਨੇ, ਉਹਨਾਂ 'ਚ ਐਸੇ ਆ ਮਸਲੇ ਆਉਂਦੇ ਨੇ ਤੇ ਹੱਲ ਹੋ ਜਾਂਦੇ ਨੇ। ਅੱਜ ਵੀ ਹੱਲ ਹੋ ਜਾਏਗਾ, ਪੱਕਾ ਹੋ ਜਾਏਗਾ।
ਅੱਜ ਹੱਲ ਹੋ ਜਾਏਗਾ, ਬਡੂੰਗਰ ਸਾਹਿਬ, ਤੁਸੀਂ ਅਸਤੀਫਾ ਦਿੱਤਾ ਸੀਗਾ, 7 ਮੈਂਬਰੀ ਕਮੇਟੀ ਸੀਗੀ, ਉਸ ਨੂੰ ਕਿਵੇਂ ਦੇਖ ਰਹੇ ਹੋ ਜੀ? ਉਹ ਕਹਿ ਰਹੇ ਕਿ ਤੁਸੀਂ ਵਾਪਸ ਆ ਸਕਦੇ ਹੋ ਮੈਂਬਰੀ।
ਨਹੀਂ, ਵਾਪਸ ਆ ਸਕਦਾ। ਮੈਂ ਓਪਨ ਹਾਰਟ ਬਾਈਪਾਸ ਹੋਇਆ ਹੈ।
ਠੀਕ ਹੈ ਜੀ।
ਪੇਸਮੇਕਰ ਪਿਆ, ਆਪਣੇ ਸਰੀਰ ਠੀਕ ਨਹੀਂ ਹੈ ਨਾ।
ਠੀਕ ਹੈ, ਸਿਹਤ ਠੀਕ ਨਾ ਹੋਣ ਕਰਕੇ ਤੁਸੀਂ ਹਵਾਲਾ ਦਿੱਤਾ ਜੀ ਸਿਹਤ ਠੀਕ ਦਾ?
ਵਿੱਚ ਲਿਖਿਆ।
ਠੀਕ ਹੈ, ਵਿੱਚ ਲਿਖਿਆ ਹੈ ਜੀ।
ਹਾਂ।
ਜੀ, ਕਿਉਂਕਿ ਕਿਹਾ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹ ਬਡੂੰਗਰ ਸਾਹਿਬ ਨੇ ਨਹੀਂ ਮੰਨਿਆ, ਕਿਉਂਕਿ ਸਾਡੀ ਗੱਲ ਇਹ ਹੁੰਦੀ ਹੈ ਤੁਹਾਡੇ ਤੱਕ ਪਹੁੰਚਾਉਣੀ ਕਿ ਇਹ ਲੋਕ ਕਹਿ ਰਹੇ ਨੇ ਕਿ ਬਡੂੰਗਰ ਸਾਹਿਬ ਨੇ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਸੀਗਾ ਉਹ ਨਹੀਂ ਮੰਨਿਆ।
ਦੇਖੋ, ਕਿਸੇ ਨੂੰ ਕੋਈ ਮੈਂ ਰੋਕ ਨਹੀਂ ਸਕਦਾ।
ਜੀ ਜੀ ਜੀ
ਮੈਂ ਉਹ ਸ਼ਾਇਦ ਮੈਨੂੰ ਵਧੀਆ ਸਿੱਖ ਹੋਣਗੇ।
ਜੀ ਜੀ
ਉਹਦੇ ਪ੍ਰਤੱਖ ਰੂਪ ਜੀ ਹੈ ਸਾਹਮਣੇ, ਸਹੀ ਤਾਂ ਸਾਹਮਣੇ, ਸਭ ਦੇ ਸਾਹਮਣੇ ਆ।
ਹੂੰ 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 ਜੀ, ਇੱਕ ਜਥੇਦਾਰਾਂ ਨੂੰ ਲਾਉਣ ਤੇ ਲਾਉਣ ਦੀ ਇੱਕ ਵਿਧੀ ਵਿਧਾਨ ਦੀ ਗੱਲ ਹੋ ਰਹੀ ਹੈ।
ਨਹੀਂ
ਅੱਜ ਬਜਟ ਸੈਸ਼ਨ 'ਚ ਗੱਲ ਰੱਖੋਗੇ ਜੀ? ਕਿਉਂਕਿ ਬੀਬੀ ਜਗੀਰ ਕੌਰ ਹੋਰੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਜੀ।
ਜਿਹੜੀ ਸੰਗਤ ਦੀ ਗੱਲ ਆ ਗਈ ਉਹ ਤਾਂ ਰੱਖੀ ਰਖਾਈ ਗਈ। ਉਹਦੇ ਬੜੇ ਲੰਬੇ ਸਮੇਂ ਤੋਂ, ਚਿਰਾਂ ਤੋਂ ਇਹ ਮੰਗ ਉੱਠਦੀ ਰਹੀ ਆ। ਠੀਕ ਹੈ, ਇਹ ਚੰਗਾ ਹੋਵੇ ਜੇ ਜੀ ਲੋਕਾਂ ਦੀ ਮੰਗ ਹੈ, ਖਾਲਸਾ ਪੰਥ ਦੀ ਮੰਗ ਹੈ, ਉਹ ਤੇ ਵਿਚਾਰ ਕਰ ਲੈਣਾ ਚਾਹੀਦਾ।
ਠੀਕ ਠੀਕ ਹੈ ਜੀ।
ਬਡੂੰਗਰ ਸਾਹਿਬ, ਤੁਹਾਡੀ ਤਾਂ ਮਜਬੂਰੀ ਸੀ, ਤੁਸੀਂ ਕਹਿ ਦਿੱਤਾ ਕਿ ਮੇਰੀ ਸਿਹਤ ਠੀਕ ਹੋਣ ਨਾਲ ਕਾਰਨ ਮੈਂ ਕਮੇਟੀ ਤੋਂ ਅਸਤੀਫਾ ਦੇ ਰਿਹਾ, ਪਰ ਉਹ ਜਦੋਂ ਅਸਤੀਫਾ ਦੇ ਦਿੰਦੇ ਉਸ ਤੋਂ ਬਾਅਦ ਇਹਨਾਂ ਵੱਲੋਂ ਕਹਿਣਾ ਕਿ ਇਹ ਭਗੌੜੇ ਹੋ ਗਏ ਨੇ, ਇਹ ਕੀ ਜਾਇਜ਼ ਲਫ਼ਜ਼ ਨੇ?
ਕੋਈ ਨਹੀਂ ਜੀ, ਕਿਸੇ ਦਾ ਕੋਈ ਮੂੰਹ ਮੋੜ ਸਕਦਾ ਹੈ?
ਬਡੂੰਗਰ ਸਾਹਿਬ, ਅੱਜ ਦੇ ਜਿਹੜੇ ਹਾਲਾਤ ਨੇ, ਆਖਰੀ ਸਵਾਲ ਨਾਲ ਅਸੀਂ ਸਮਾਪਤੀ ਕਰਦੇ।
ਕੋਈ ਹਾਲਾਤ ਨਹੀਂ ਤੁਹਾਡੇ।
ਆਖਰੀ ਸਵਾਲ ਇਹ ਹੈ ਕਿ ਅੱਜ ਜਿਹੜੇ ਕੌਮ ਦੇ ਹਾਲਾਤ ਨੇ ਹਾਂ ਹਾਂ ਨਹੀਂ ਨਹੀਂ, ਜਿਹੜੇ ਕੌਮ ਦੇ ਹਾਲਾਤ ਨੇ, ਧੁੰਮਾ ਸਾਹਿਬ ਨੇ ਕਾਲ ਦਿੱਤੀ ਇੱਥੇ ਰੋਸ ਪ੍ਰਦਰਸ਼ਨ ਦੀ, ਤੁਹਾਨੂੰ ਲੱਗਦਾ ਵੀ ਇਸ ਜਗ੍ਹਾ ਦੇ ਉੱਤੇ
ਕੋਈ ਨਹੀਂ, ਕੋਈ ਨਹੀਂ। ਸਭ ਠੀਕ ਹੋ ਜਾਣਗੇ। ਸਾਹਿਬ ਦੇ ਕਾਲ ਦੀ ਧੁੰਮਾ ਸਾਹਿਬ ਨੇ ਬੜੀ ਸਿਆਣਪ ਨਾਲ ਕਹੀ ਆ ਵੀ ਸਤਨਾਮ ਵਾਹਿਗੁਰੂ ਕਹਿਣਾ। ਗੁਰਦੁਆਰਾ ਸਾਹਿਬ ਦੇ ਬਾਅਦ ਕੋਈ ਬੈਠ ਕੇ ਸਤਨਾਮ ਵਾਹਿਗੁਰੂ ਕਹਿੰਦਾ, ਕੋਈ ਕਹੂੰ ਤਾਂ ਠੀਕ ਹੈ, ਕੋਈ ਗੱਲ ਨਹੀਂ।
ਤੁਹਾਨੂੰ ਲੱਗਦਾ ਬੈਠ ਕੇ ਗੱਲ ਨਹੀਂ, ਰੌਲਾ ਪਾਉਣ ਵਾਲੀ ਗੱਲ ਨਹੀਂ।
ਉਹਨੇ ਇਹ ਤਾਂ ਨਹੀਂ ਕਿਹਾ ਵੀ ਅਸੀਂ ਕੋਈ ਗੱਲ ਰੌਲਾ ਪਾਵਾਂਗੇ। ਉਹਦੇ ਅੱਛੀ ਗੱਲ ਕਰੀ ਹੈ, ਗੁਰਮੁਖ ਵਾਲੀ ਗੱਲ ਕਰੀ ਹੈ।
ਜੀ ਜੀ।
ਮੈਂਬਰ ਅਤੇ ਸਾਬਕਾ ਜਨਰਲ ਸਕੱਤਰ, ਕਿਉਂਕਿ ਬਜਟ ਜਿਹੜਾ ਹੈ ਉਹ ਜਨਰਲ ਸਕੱਤਰ ਵੱਲੋਂ ਪੇਸ਼ ਕੀਤਾ ਜਾਣਾ ਹੈ ਇਸ ਵਾਰ।
ਦੇਖੋ, ਬਜਟ ਦੀ ਪ੍ਰਕਿਰਿਆ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਆ, ਅੱਜ ਦਾ ਦਿਨ ਜਿਹੜਾ ਵਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਅਹਿਮ ਦਿਨ ਹੁੰਦਾ। ਉਹਦਾ ਕਾਰਨ ਇਹ ਹੈ ਕਿ ਜਿੰਨਾ ਵੀ ਕੋਈ ਸ਼ਰਧਾਲੂ ਆ, ਕੋਈ ਪੈਸਾ ਟੇਕਦਾ ਤੇ ਕੋਈ ਪੈਸੇ ਤੋਂ ਰੁਪਈਆ ਟੇਕਦਾ, ਉਹ ਸਾਰਾ ਗੁਰੂ ਨੂੰ ਨਤਮਸਤਕ ਹੋ ਕੇ ਟੇਕਦਾ। ਸੋ ਸ਼੍ਰੋਮਣੀ ਕਮੇਟੀ ਦਾ ਜਿਹੜੇ ਕਾਰਜ ਨੇ ਉਹਨਾਂ ਵਿੱਚ ਸਭ ਤੋਂ ਵੱਡਾ ਕਾਰਜ ਇਹ ਹੈ ਕਿ ਜਿਹੜਾ ਵੀ ਗੁਰੂ ਦੀ ਗੋਲਕ ਵਿੱਚ ਕੋਈ ਮਾਇਆ ਆਈ ਆ ਸਿੱਖ ਸੇਵਕਾਂ ਵੱਲੋਂ, ਉਸ ਦਾ ਜਿਹੜਾ ਵਧੀਆ ਢੰਗ ਨਾਲ ਉਹਦੀ ਵੰਡ ਕਰਨੀ ਤੇ ਸਹੀ ਥਾਂ ਤੇ ਲਾਉਣਾ। ਤੁਸੀਂ ਹੁਣ ਦੇਖੋ ਕਿ ਆਪਾਂ ਕਈ ਵਾਰੀ ਆਮ ਤੌਰ ਦੇ ਉੱਤੇ ਸੁਭਾਅ ਬਣ ਗਿਆ ਬਈ ਜੀ ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਤਾਂ ਸਰਕਾਰ ਜਿੱਡਾ। ਹੁਣ ਮੈਂ ਆ ਦੇਖ ਰਿਹਾ ਸੀ 4 ਦਿਨ ਪਹਿਲਾਂ, 1100 ਕਰੋੜ ਦਾ ਬਜਟ ਹੈ ਇਕੱਲੇ ਲੁਧਿਆਣਾ ਦਾ, ਲੁਧਿਆਣਾ ਕਾਰਪੋਰੇਸ਼ਨ ਦਾ, ਤੇ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਤੁਸੀਂ ਦੇਖਿਆ ਸੀ ਕਿ 1100 ਕੁਛ ਕਰੋੜ ਦਾ ਪਿਛਲੀ ਵਾਰ ਸੀ, 1260 ਦਾ। ਸੋ ਐਤਕੀ ਵਾਧਾ ਹੋਏਗਾ ਕਿਉਂਕਿ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਵਾ। ਸੋ ਗੱਲ ਇਹ ਕਰਦੇ ਆ ਕਿ ਸਰਕਾਰਾਂ ਦੇ ਬਜਟ ਜਿਹੜੇ ਆ ਉਹ 100 100 ਗੁਣਾ ਦਾ ਫਰਕ ਆ, ਪਰ ਵੱਖਰੀ ਗੱਲ ਇਹ ਆ ਜਿਹੜੀ ਅੱਜ ਦੇਖਣ ਵਿੱਚ ਵੀ ਆ, ਅੱਜ ਨਹੀਂ ਬੜੀ ਲੰਬੇ ਸਮੇਂ ਤੋਂ, ਕਿ ਗੁਰੂ ਦੇ ਸਿਧਾਂਤ ਦੇ ਮੁਤਾਬਕ ਮਾਨਵਤਾ ਦੇ ਭਲੇ ਤੇ ਮਾਨਵਤਾ ਦੀ ਸੇਵਾ ਲਈ ਜਿਹੜੇ ਕਾਰਜ ਸ਼੍ਰੋਮਣੀ ਕਮੇਟੀ ਕਰ ਦਿੰਦੀ ਆ ਉਹ ਸਰਕਾਰਾਂ ਨਹੀਂ ਕਰਦੀਆਂ। ਹੁਣ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਕਿ ਕਰੋਨਾ ਦਾ ਹਾਲਾਤ ਕੀ ਬਣ ਗਏ, ਸਰਕਾਰ ਦੇ ਹਸਪਤਾਲ ਬੰਦ ਹੋ ਗਏ ਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਗੁਰਦੁਆਰਾ 'ਚ ਹਸਪਤਾਲ ਖੋਲ੍ਹ ਦਿੱਤੇ, ਸਾਹਾਂ ਦੇ ਲੰਗਰ ਲਾਤੇ। ਕੁੱਲ ਦੁਨੀਆ ਦੇ ਅੰਦਰ ਇਹ ਵਾਪਰਿਆ ਕਿਉਂਕਿ ਸਿੱਖਾਂ ਨੇ ਗੁਰੂ ਦੇ ਸਿਧਾਂਤ ਤੇ ਪਹਿਰਾ ਦਿੱਤਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਵਤਾ ਦੇ ਭਲੇ ਲਈ ਜਿੱਥੇ ਵੀ ਕੋਈ ਆਫਤ ਆ ਗਈ, ਆਪਦਾ ਆ ਗਈ, ਕੋਈ ਲੋੜ ਆ ਕਿਸੇ ਤਰ੍ਹਾਂ ਦੀ, ਖਾਸ ਤੌਰ ਤੇ ਸਿੱਖ ਜਿਵੇਂ ਸਿਕਲੀਗਰ ਦੂਰ ਬੈਠੇ ਨੇ, ਹੋਰ ਕਿਤੇ ਲੋੜਵੰਦ ਸਿੱਖ ਬੈਠੇ ਨੇ, ਉਹਨਾਂ ਵਾਸਤੇ ਇਹਨਾਂ ਦੇ ਵਿੱਚ ਇੱਕ ਵੱਡਾ ਬਜਟ ਰੱਖਿਆ ਜਾਂਦਾ।
ਇਜਲਾਸ 'ਚ ਪ੍ਰਕਿਰਿਆ ਕੀ ਰਹਿੰਦੀ ਹੈ ਜੀ?
ਇਜਲਾਸ ਦੇ ਵਿੱਚ ਜਦੋਂ ਕਿਉਂਕਿ ਬਹੁਤ ਸਾਰੀਆਂ ਮੀਟਿੰਗਾਂ ਹੁੰਦੀਆਂ ਹੋ ਚੁੱਕੀਆਂ ਨੇ, ਉਹਨਾਂ ਬਾਅਦ ਜਿਹੜਾ ਹਰ ਖੇਤਰ ਦਾ, ਸਿੱਖਿਆ ਦਾ, ਕੀ ਨਾ ਜਿਹੜਾ ਹੈਲਥ ਦਾ ਤੇ ਹੋਰ ਸਾਰੇ ਤਰ੍ਹਾਂ ਦੇ ਜਿਹੜੇ ਮੀਟਿੰਗਾਂ ਹੋ ਕੇ ਇੱਕ ਬਜਟ ਤਿਆਰ ਹੁੰਦਾ ਤੇ ਜਨਰਲ ਸੈਕਟਰੀ ਸਾਹਿਬ ਉਸ ਬਜਟ ਦੀ ਨੂੰ ਪੜ੍ਹ ਕੇ ਸੁਣਾਉਂਦੇ ਆ।
ਤੇ ਉਸ ਤੋਂ ਬਾਅਦ ਸਮੁੱਚੇ ਰੂਪ ਵਿੱਚ ਉਸ ਬਜਟ ਦੇ ਉੱਤੇ ਜਿਹੜਾ ਵਾ ਸਹਿਮਤੀ ਹੁੰਦੀ ਆ, ਜੇ ਕਿਸੇ ਨੇ ਕੋਈ ਵਿਚਾਰ ਦੇਣੇ ਹੁੰਦੇ ਆ, ਉਹ ਵਿਚਾਰ
ਜਿਹੜਾ ਦਮਦਮੀ ਟਕਸਾਲ ਵੱਲੋਂ ਅੱਜ ਐਲਾਨ ਕੀਤਾ ਗਿਆ ਧਰਨਾ ਲਗਾਉਣ ਦਾ, ਗਰੇਵਾਲ ਸਾਹਿਬ, ਜਿਹੜਾ ਦਮਦਮੀ ਟਕਸਾਲ ਵੱਲੋਂ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ ਜੀ?
ਦੇਖੋ ਜੀ, ਤੁਸੀਂ ਜਿਸ ਗੱਲ ਲਈ ਫਿਕਰ ਕਰ ਰਹੇ ਹੋ ਨਾ, ਇਹ ਦੁਨੀਆ ਦੇ ਹਰ ਕੋਨੇ ਵਿੱਚ ਸਿੱਖ ਬੈਠਾ ਇਸੇ ਗੱਲ ਦਾ ਹੀ ਫਿਕਰ ਕਰ ਰਿਹਾ ਕਿ ਇਹ ਜਿਹੜਾ ਧਰਨਾ ਕਿਉਂ ਆ। ਤੇ ਮੈਨੂੰ ਲੱਗਦਾ ਕਿ ਜਿਹੜੀ ਟਕਸਾਲ, ਦਮਦਮੀ ਟਕਸਾਲ ਸਾਡੇ ਲਈ ਸਤਿਕਾਰਯੋਗ ਸੰਤ ਮਹਾਂਪੁਰਸ਼ ਆ, ਸਾਡੀ ਉਹ ਮਾਂ ਵਾ ਟਕਸਾਲ। ਤੇ ਪਰ ਇਹ ਟਕਸਾਲ ਜਾਣੀ ਇਸ ਕਰਕੇ ਜਾਂਦੀ ਆ ਕਿ ਇਹ ਟਕਸਾਲ ਦੀ ਹਮੇਸ਼ਾ ਟੱਕਰ ਦਿੱਲੀ ਨਾਲ ਰਹੀ ਆ। ਚਾਹੇ ਉੱਥੇ ਪੁਰਾਣੇ ਸਮੇਂ ਦੇ ਵਿੱਚ ਗੁਰੂ ਕੀ ਨਾ ਦਸਵੇਂ ਪਾਤਸ਼ਾਹ ਦੇ ਵੇਲੇ ਤੋਂ ਲੈ ਕੇ, ਬਾਬਾ ਬੰਦਾ ਸਿੰਘ ਬਹਾਦਰ ਬਾਅਦ ਲੈ ਕੇ, ਉਸ ਤੋਂ ਬਾਅਦ 84 ਦੀ ਕਾਂਗਰਸ ਤੋਂ ਲੈ ਕੇ ਆ ਤੇ ਹੁਣ ਵੀ ਜਿਹੜਾ ਕੁਝ ਸਾਡੇ ਨਾਲ ਹੋ ਰਿਹਾ, ਸਾਡੀਆਂ ਸੰਸਥਾਵਾਂ ਤੋੜਨ ਦੀਆਂ ਗੱਲਾਂ ਆ ਰਹੀਆਂ ਹੋ ਰਹੀਆਂ। ਸਾਡਾ ਮੁਹਾਨ ਜਿਹੜਾ ਵਾ, ਜੇ ਅਸੀਂ ਸੰਘਰਸ਼ੀਲ ਹਾਂ, ਜੇ ਅਸੀਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਰਸ ਹਾਂ, ਤੇ ਸਾਡਾ ਮੁਹਾਨ ਜਿਹੜਾ ਦਿੱਲੀ ਵੱਲ ਨੂੰ ਹੋਣਾ ਚਾਹੀਦਾ ਸੀ। ਬਾਬਾ ਜੀ, ਸਾਨੂੰ ਵੀ ਹਾਕ ਮਾਰੋ, ਤੁਹਾਡੇ ਤੋਂ ਮੂਹਰੇ ਹੋ ਕੇ ਲੜਾਂਗੇ। ਪਹਿਲਾਂ ਵੀ ਲੜੇ, ਅੱਜ ਵੀ ਲੜਾਂਗੇ, ਗਾਂਹ ਵੀ ਲੜਦੇ ਰਹਿਣਾ। ਸੋ ਬੇਨਤੀ ਹੱਥ ਬੰਨ੍ਹ ਕੇ ਤੁਹਾਡੇ ਦੁਆਰਾ, ਸਾਡੀ ਤਾਂ ਮੰਨਣ ਜਾਂ ਨਾ ਮੰਨਣ, ਸ਼ਾਇਦ ਤੁਹਾਡੀ ਇਸ ਗੱਲ ਨੂੰ ਮੰਨ ਲੈਣ ਕਿ ਆਪਾਂ ਇਸ ਟਕਰਾਅ ਵਿੱਚ ਨਾ ਪਈਏ। ਸੰਗਤ ਜਿਹੜੀ ਆ ਇਸ ਗੱਲ ਲਈ ਬਹੁਤ ਜ਼ਿਆਦਾ ਫਿਕਰਮੰਦ ਵੀ ਆ ਤੇ ਪਰੇਸ਼ਾਨ ਵੀ ਆ, ਤੇ ਅਸੀਂ ਇਹਦਾ ਮੁਹਾਨ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ, ਤੁਸੀਂ ਸਾਡੇ ਸਤਿਕਾਰਯੋਗ ਹੋ, ਆਪਾਂ ਇਸ ਤਰ੍ਹਾਂ ਦਾ ਟਕਰਾਅ ਪਾਵਾਂਗੇ ਤੇ ਕਿਸੇ ਵੀ ਤਰ੍ਹਾਂ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਇੱਕ ਪਾਸੇ ਤਾਂ ਦਿੱਲੀ ਦੀ ਜਿਹੜੀ ਬੈਠੀ ਸਰਕਾਰ ਆ, ਉਹ ਸੰਤ ਭਿੰਡਰਾਂ ਵਾਲਿਆਂ ਦੇ ਲਈ ਕੀ ਟਿੱਪਣੀਆਂ ਕਰਦੀ ਆ, ਸਾਡੀ ਸ਼੍ਰੋਮਣੀ ਕਮੇਟੀ ਨੂੰ ਤੋੜਦੀ ਆ, ਜ਼ਬਰਦਸਤੀ ਤੋੜਦੀ ਆ, ਜਿਹੜਾ ਦਾਦੂਵਾਲ ਵਰਗਿਆਂ ਨੂੰ ਗੁੰਡਾਗਰਦੀ ਕਰਵਾ ਕੇ ਗੁਰਦੁਆਰਿਆਂ ਦੇ ਤਾਲੇ ਤੜਵਾਉਂਦੀ ਆ, ਤੇ ਫਿਰ ਅਸੀਂ ਅੱਜ ਆਪਸ ਵਿੱਚ ਹੀ ਭਿੜਨ ਲੱਗ ਗਏ ਨੇ। ਜਿਹੜੀ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਸੀ, ਅਸੀਂ ਉਸ ਸ਼੍ਰੋਮਣੀ ਕਮੇਟੀ ਦੇ ਖਿਲਾਫ ਹੋ ਗਏ ਨੇ। ਗੁਰਬਾਣੀ ਦਾ ਕਥਨ ਹੈ, ਸੰਤ ਮਹਾਂਪੁਰਸ਼ ਤਾਂ ਸਾਡੇ ਨਾਲੋਂ ਵੱਧ ਗਿਆਨਵਾਨ ਨੇ, ਸਾਨੂੰ ਗਿਆਨ ਦੇਣ ਵਾਲੇ ਨੇ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਗੱਲ ਕਿਹਨੇ ਪੜ੍ਹਨੀ ਆ? ਅਸੀਂ ਵੀ ਪੜ੍ਹਨੀ ਆ। ਗਲਤੀ ਕਿਸੇ ਕੋਲ ਹੋਈ, ਸਾਡੇ ਕੋਲ ਹੋ ਗਈ, ਅਸੀਂ ਹੱਥ ਬੰਨ੍ਹ ਕੇ ਝੋਲੀ ਪਾਉਣ ਨੂੰ ਤਿਆਰ ਆ, ਪਰ ਇਹ ਟਕਰਾਅ ਪੰਥ ਦੇ ਲਈ ਮਾੜਾ ਤੇ ਖਤਰੇ ਵਾਲਾ।
ਗਰੇਵਾਲ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਦਿੱਲੀ ਤੋਂ ਇਸ਼ਾਰਾ ਚੱਲਿਆ ਜੀ?
ਮੈਂ ਦਿੱਲੀ ਤੋਂ ਚੱਲਿਆ ਜਾਂ ਨਹੀਂ ਚੱਲਿਆ, ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ। ਮੇਰੇ ਲਈ ਬਾਬਾ ਜੀ ਸਤਿਕਾਰਯੋਗ, ਹੁਣ ਮੇਰੇ ਮੂੰਹੋਂ ਕਹਾਓਗੇ, ਉਹਨਾਂ ਨੇ ਕਹਿਣਾ ਸਾਡਾ ਜਿਹੜਾ ਕਹਿੰਦੇ ਹੁੰਦੇ ਆ ਉਹ ਮਾਂ ਵਾ ਸਾਡੀ ਟਕਸਾਲ, ਤੇ ਉਹ ਕਹਿਣਗੇ ਸਾਨੂੰ ਐਦਾਂ ਕਰੀਏ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਚੱਲ ਰਹੇ ਨੇ, ਸੰਗਤ ਸਾਰੀ ਜਾਣਦੀ ਆ, ਸਾਡੇ ਕਹਿਣ ਤੋਂ ਬਗੈਰ ਵੀ ਸਾਰਾ ਕੁਝ ਪਤਾ ਹੀ।
ਜੇਕਰ ਜ਼ਬਰਦਸਤੀ ਅੰਦਰ ਆਉਣ ਦੀ ਕੋਸ਼ਿਸ਼ ਕਰਦੇ, ਹਾਲਾਤ ਤਕਰਾਰ।
ਅਸੀਂ ਤਾਂ ਜੀ ਹੱਥ ਬੰਨ੍ਹ ਕੇ ਹੁਣ ਅੰਦਰ ਬਜਟ ਇਜਲਾਸ 'ਚ ਵੀ ਜਿਹੜੇ ਭਰਾਵਾਂ ਨੇ ਕੋਈ ਬੇਨਤੀ, ਉਹਨਾਂ ਨੂੰ ਤਾਂ ਹੱਥ ਬੰਨ੍ਹਣਾ ਵੀ ਭਰਾਵੋ, ਆਪਾਂ ਤਮਾਸ਼ਾ ਨਹੀਂ ਵਿਖਾਉਣਾ, ਤੇ ਇੱਥੇ ਵੀ ਆਉਣਗੇ ਤੇ ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਖੜ੍ਹ ਜਾਵਾਂਗੇ। ਤੁਸੀਂ ਜਿਹੜਾ ਜੇ ਸਾਨੂੰ ਮਾੜਾ ਕਹਿਣ ਨਾਲ, ਸਾਡੇ ਸਿਰ 'ਚ ਜੁੱਤੀਆਂ ਮਾਰਨ ਨਾਲ, ਕੋਈ ਸਾਡੀਆਂ ਪੱਗਾਂ ਲਾਹੁਣ ਨਾਲ ਜੇ ਮਸਲਾ ਹੱਲ ਹੁੰਦਾ, ਤਾਂ ਅਸੀਂ ਉਹ ਜਿੱਥੇ ਕਹਿਣਗੇ ਉੱਥੇ ਹੀ ਆ ਜਾਂਦੇ। ਸੋ ਇਹ ਗੱਲ ਮਾੜੀ ਆ, ਇਹ ਮਾਹੌਲ ਚੰਗਾ ਨਹੀਂ।
ਜਿਸ ਚੀਜ਼ ਦਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਸ ਚੀਜ਼ ਨਾਲ ਤੁਸੀਂ ਕਿੰਨੇ ਸਹਿਮਤ ਹੈਗੇ ਹੋ?
ਦੇਖੋ, ਬਹੁਤ ਸਾਰੀਆਂ ਗੱਲਾਂ ਨੇ।
ਇਹ ਗੱਲਾਂ ਸਾਰੀਆਂ ਬੈਠ ਕੇ ਹੋ ਜਾਂਦੀਆਂ ਨੇ। ਇਹਨਾਂ ਨੂੰ ਮੈਂ ਉਛਾਲਣ ਲੱਗ ਜਾਵਾਂ ਤੇ ਉਹ ਮੇਰੇ ਖਿਲਾਫ, ਮੈਂ ਉਹਨਾਂ ਦੇ ਖਿਲਾਫ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸੰਸਥਾਵਾਂ ਬੜੀਆਂ ਸਤਿਕਾਰਯੋਗ ਆ।
ਕੀਤਾ ਗਿਆ ਜੀ ਬੈਠ
ਗੱਲਬਾਤ ਦਾ ਯਤਨ ਧਾਮੀ ਸਾਹਿਬ ਦੋ ਤਿੰਨ ਵਾਰ ਮਿਲ ਚੁੱਕੇ ਨੇ। ਸੋ ਅਸੀਂ ਤਾਂ ਹੁਣ ਵੀ ਸਾਡੀ ਪਹੁੰਚ ਆ ਕਿ ਆਪਾਂ ਇਸ ਤਰ੍ਹਾਂ ਦੇ ਟਕਰਾਅ ਵਿੱਚ ਨਾ ਆਈਏ, ਬੈਠ ਕੇ ਮਸਲਾ ਹੱਲ ਕਰੀਏ।
ਅੱਜ ਜਿਹੜਾ ਬਜਟ ਇਜਲਾਸ ਜਿਹੜਾ 12 ਵਜੇ ਦੇ ਕਰੀਬ ਹੋ ਜਾਣਾ ਹੈ ਜਿਹੜਾ ਅੱਜ ਇੱਥੇ,
ਜਿਹੜਾ ਅੱਜ ਇੱਕ ਵਿਰੋਧ ਵੀ ਕੀਤਾ ਜਾ ਰਿਹਾ।
ਉਹਦੇ ਹਰ ਸਾਲ ਹੀ ਬਜਟ ਪਾਸ ਕੀਤਾ ਜਾਂਦਾ ਹੈ ਤੇ ਹਰ ਸਾਲ ਬਜਟ ਵਿੱਚ ਜੋ ਰੱਖਿਆ ਜਾਂਦਾ ਉਹ ਦੱਸਿਆ ਜਾਂਦਾ। ਹੋਰ ਕੀ ਹੈ?
ਬੀਬੀ ਜੀ, ਨਹੀਂ, ਇਸ ਵਾਰ ਇਹ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਧੁੰਮਾ ਸਾਹਿਬ ਨੇ ਇੱਕ ਕਾਲ ਦਿੱਤੀ ਹੈ, ਦੇਖੋ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਹਰ ਸਾਲ ਬਜਟ ਹੁੰਦਾ ਹੈ, ਹਰ ਸਾਲ ਬਜਟ ਤੇ ਅਸੀਂ ਆਉਂਦੇ ਹਾਂ, ਪਰ ਇਸ ਵਾਰ ਜਿਹੜੇ ਕੁਝ ਮਤੇ ਨੇ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਧੁੰਮਾ ਸਾਹਿਬ ਨੇ ਕਾਲ ਦਿੱਤੀ, ਕਿਵੇਂ ਦੇਖ ਰਹੇ ਹੋ ਇਸ ਨੂੰ?
ਨਹੀਂ, ਸਭ ਤੋਂ ਪਹਿਲਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, 42 ਮੈਂਬਰਾਂ ਨੇ ਲਿਖ ਕੇ ਦਿੱਤਾ ਔਰ ਮੇਰਾ ਖਿਆਲ ਹੈ ਕਿ ਜਿਸ ਵੀ ਮੈਂਬਰ ਨਾਲ ਅਸੀਂ ਗੱਲ ਕੀਤੀ ਹੈ ਉਹ ਸਾਰੇ ਦੁਖੀ ਹੈ ਕਿ ਬੇਨਿਯਮੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿ ਸਾਡੀ ਜਿਹੜੀ ਸੰਸਥਾ ਹੈ ਇਹਦਾ ਨੁਕਸਾਨ ਹੁੰਦਾ ਤੇ ਅਸੀਂ ਚਾਹਾਂਗੇ ਕਿ ਜਿਹੜਾ ਮਤਾ ਆਇਆ ਹੈ, ਉਹ ਏਜੰਡੇ ਵਿੱਚ ਲਿਆਂਦਾ ਜਾਵੇ।
ਜਿਹੜੇ ਕੋਈ ਜਥੇਦਾਰ ਸਾਹਿਬ ਨੂੰ ਲਾਉਣ ਦੀ ਪ੍ਰਕਿਰਿਆ ਜਾਂ ਲਾਉਣ ਦੀ ਪ੍ਰਕਿਰਿਆ ਹੈ, ਉਸ ਨੂੰ ਲੈ ਕੇ ਵੀ ਕੋਈ ਵਿਚਾਰ ਚਰਚਾ ਹੋਵੇਗੀ?
ਚਲੋ, ਉਹ ਵਿਧੀ ਵਿਧਾਨ ਬਣਾਉਣ ਵਾਸਤੇ ਅੱਗੇ ਵੀ ਕਮੇਟੀਆਂ ਬਣੀਆਂ ਸੀ, ਅੱਗੇ ਵੀ ਸੁਝਾਅ ਇਹ ਹੈ ਗੱਲ ਉਹ ਉੱਥੇ ਨਹੀਂ ਆਂਦੀ।
ਜੀ।
ਅਸੀਂ ਤੇ ਕਹਿੰਦੇ ਹਾਂ ਵੀ ਵਿਧੀ ਵਿਧਾਨ ਬਣਨੇ ਚਾਹੀਦੇ ਆ, ਪਰ ਅੱਜ ਜਿਹੜਾ ਮੇਨ ਮਕਸਦ ਹੈ ਉਹ ਦੋ ਮਤੇ ਹੈ। ਇੱਕ ਤੇ ਹੈਗਾ 10 ਫਰਵਰੀ ਦਾ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਇੱਜ਼ਤ ਕਰਕੇ, ਕਿਰਦਾਰ ਕੁਸ਼ੀ ਕਰਕੇ ਤੇ 2 ਦਸੰਬਰ ਦੇ ਹੁਕਮਨਾਮੇ ਨੂੰ ਖਤਮ ਕਰਨ ਵਾਸਤੇ ਜੋ ਕੀਤਾ ਸੀ, ਇੱਕ ਤੇ ਉਹਦੇ ਸਬੰਧ ਚ, ਇੱਕ ਜਿਹੜਾ 7 ਮਾਰਚ ਨੂੰ ਫੁਟਕਲ ਵਿੱਚ ਲਿਆ ਕੇ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਨਿਜ਼ਮ ਭੰਗ ਕਰਕੇ ਉਤਾਰਿਆ ਗਿਆ ਸੀਗਾ, ਉਹ ਮਤੇ ਅਸੀਂ ਦਿੱਤੇ ਹੋਏ ਆ।
ਬੀਬੀ ਜੀ, ਇੱਕ ਆਖਰੀ ਸਵਾਲ ਹੈ, ਤੁਹਾਡੀ ਮੈਂਬਰਸ਼ਿਪ ਮੁਹਿੰਮ ਕਿੱਥੋਂ ਤੱਕ ਪਹੁੰਚੀ ਹੈ ਜੀ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਸੀਗੀ?
ਉਹ ਵਾਹਿਗੁਰੂ ਦੀ ਬੜੀ ਕਿਰਪਾ ਜੀ, ਸਾਰੇ ਲੋਕ ਉਹ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ।
ਕਿੱਥੇ ਕਿੱਥੇ ਜਾ ਰਹੇ ਹੋ, ਪਹੁੰਚ ਕਿੱਥੇ ਕਿੱਥੇ ਕਰ ਰਹੇ ਹੋ? ਸਾਰੇ ਜ਼ਿਲ੍ਹੇ ਹੀ ਪੂਰੀਆਂ ਨਹੀਂ ਹੋ ਰਹੀਆਂ। ਹਾਂਜੀ, ਕਾਪੀਆਂ ਨਹੀਂ ਪੂਰੀ ਹੋ ਰਹੀਆਂ। ਸੋ ਇਹ ਤਸਵੀਰਾਂ ਨੇ।
ਬੀਬੀ ਜੀ, ਅੱਜ ਜਿਹੜਾ ਵਿਰੋਧ ਕਰਨ ਆ ਰਹੇ ਆ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਿੱਖ ਜਗਤ ਵਿੱਚ ਹੀ ਵਿਰੋਧ ਪਿਆ ਹੋਇਆ। ਜੇ ਅਸੀਂ ਸਿਆਣੇ ਹੋਈਏ ਸ਼੍ਰੋਮਣੀ ਕਮੇਟੀ ਵਾਲੇ ਤੇ ਵਿਰੋਧ ਹੋਵੇ ਕਿਉਂ?
ਜਿਹੜੇ ਜਿਉਂਦੇ ਜਾਗਦੇ ਮਨੁੱਖ ਨੇ, ਉਹਨਾਂ 'ਚ ਐਸੇ ਆ ਮਸਲੇ ਆਉਂਦੇ ਨੇ ਤੇ ਹੱਲ ਹੋ ਜਾਂਦੇ ਨੇ, ਅੱਜ ਵੀ ਹੱਲ ਹੋ ਜਾਏਗਾ।
ਅੱਜ ਹੱਲ ਹੋ ਜਾਏਗਾ?
ਪੱਕਾ ਹੋ ਜਾਏਗਾ।
ਬਡੂੰਗਰ ਸਾਹਿਬ, ਤੁਸੀਂ ਅਸਤੀਫਾ ਦਿੱਤਾ ਸੀਗਾ, ਸੱਤ ਮੈਂਬਰੀ ਕਮੇਟੀ ਸੀਗੀ, ਉਸ ਨੂੰ ਕਿਵੇਂ ਦੇਖ ਰਹੇ ਹੋ ਜੀ? ਉਹ ਕਹਿ ਰਹੇ ਕਿ ਤੁਸੀਂ ਵਾਪਸ ਆ ਸਕਦੇ ਹੋ ਮੈਂਬਰੀ।
ਨਹੀਂ, ਵਾਪਸ ਆ ਸਕਦਾ। ਮੈਂ ਓਪਨ ਹਾਰਟ ਬਾਈਪਾਸ ਹੋਇਆ ਹੈ।
ਠੀਕ ਹੈ ਜੀ।
ਪੇਸਮੇਕਰ ਪਿਆ, ਆਪਣੇ ਸਰੀਰ ਠੀਕ ਨਹੀਂ ਹੈ ਨਾ।
ਠੀਕ ਹੈ, ਸਿਹਤ।